ਈਦਾਂ ਤੋਂ ਮੁਹਰਪੁਰ ਜੰਗ ਗਈ। ਜਿੱਥੋਂ ਵਾਰੀ ਮਾਹਲੁਹਾਣੇ ਤੋਂ ਬਾਸਾਰੀ ਸੀਗਾ ਮਨਿੰਡੇ ਨੂੰ ਜਾ ਰਹੀ ਸੀਗਾ। ਕੀ ਹੋਇਆ ਕੀ ਦੂਰ? 14 ਔਰ ਫਿਰ ਗਈ ਮੋਤੇ। ਇਸ ਜਿੱਥੇ ਮੋਟਰ ਸਾਹ ਦਾ ਹੈਗਾ ਜੀ। ਜਿਹੜੇ ਬੰਡਾ ਉਹ ਮੇਰਾ ਬੰਡਾ ਢੋਲੂ ਆ ਮੈਂ ਜਰਾ ਬੰਡਾ ਬਰੰਡੇ ਦੇ ਕੋਲ ਬੈਠਾ। ਉਹ ਸੁਣ ਹੋਰ ਕਿ ਔਰ ਮੇਰਾ ਮੁੰਡਾ ਲੈ ਗਿਆ ਨਾਲ ਜਰਾ ਇਹ ਸੜਕ ਤੇ ਖੜਾ ਸੀਗਾ ਨਾਲ ਤੇ ਇਹ ਮਾਦ ਲੈ ਕੇ ਆਵਨੋ ਕਿੰਨੇ ਦਾ ਕੋਲ ਲੱਗਦੇ ਪਾਟੇ ਬਣਾਨੇ ਹੋ ਮੈਂ ਡਾਕਟਰਾਂ ਕੋਲ ਲੱਗਣਾਗੇ ਸਾਤ ਅੱਠ ਰੰਗ ਦੇ ਦਾਤ ਲੱਗੀਆਂ ਨੇ ਲੱਗੀਆਂ ਪਾ ਸਾਡੀ ਇਹ ਮੇਨ ਹਾਈਵੇ ਤੇ ਲੱਗਦੇ ਹਾਂਜੀ ਮੈਂ ਹਾਈਵੇ ਤੇ ਹੀ ਕੀ ਕਹਿਣਾ ਤੁਹਾਨੂੰ ਤੇਰੇ ਲੋੜ ਨੂੰ ਕਹਣਾ ਡੋਰ ਨੂੰ ਮਗਾਣਾ ਵੇਚਣਾ ਵਾਲਿਆਂ ਨੂੰ ਪਹਿਲਾਂ ਫੜਨਾ ਜਿਹੜੇ ਜਿਹੜੇ ਵੇਚਦੇ ਆ ਜੀ ਪਨਗਾਂ ਵਾਲਿਆਂ ਦਾ ਬਾਤ ਛੱਡੋ ਕਰਾ ਜਿਹੜੇ ਵੇਚਦੇ ਆ ਦੁਕਾਨਾਂ ਤੇ ਇਹਨਾਂ ਨੂੰ ਫੜਨਾ ਚਾਹੀਦਾ ਇਹ ਕੱਲ੍ਹ ਹੀ ਸੀ ਮੂੰਹ ਕੱਲ੍ਹ ਹੀ ਸੀਗਾ ਜੀ ਦਾ ਜਾਨ ਬਾਤੀ ਕੇ ਗਰਨਾ ਵਧ ਹੋ ਜਾਂਦੀ ਹੈ ਦਾ ਗਿਆ ਤਾਂ ਮੈਂ ਤਾਂ ਜਾਨੂ ਗਿਆ ਸੀ ਕਿ ਇੰਨੂੰ ਤੂੰ ਚਿੱਕ ਕਰਤਾ ਤੂੰ ਕਰਨਾਂ ਵਰਤਾਂ ਮੂੰ ਨਾ ਆਉਂਦੇ ਨੇ ਮੇਰਾ ਨਾਮ ਗੋਪੀ ਸਿੰਘ ਆ ਜੀ ਕੀ ਜਿਹੜੀ ਘਟਨਾ ਹੋਈ ਏ ਕਿਸ ਤਰ੍ਹਾਂ ਇਹ ਚਹਿਲਾ ਪਿੰਡ ਮੈਂ ਖੜਾ ਸੀਗਾ ਤੇ ਮਾੜਾ ਗਾਹਾਂ ਤੋਂ ਚਹਿਲਾ ਤੋਂ ਆ ਰਹੇ ਸੀਗੇ ਇਹਨਾਂ ਦਾ ਚਹਿਲਾ ਰੂੜ ਨਾਲ ਗਾਲਾ ਵੱਡਿਆ ਗਿਆ ਸੀਗਾ ਤੇ ਮੈਂ ਸਰਕਾਰੀ ਹਸਪਤਾਲ ਲਿਆ ਕੇ ਇਹਨਾਂ ਨੂੰ ਦਾਖਲ ਕਰਾਤਾ ਤੇ ਸੱਟ ਵੀ ਬਹੁਤ ਜ਼ਿਆਦਾ ਲੱਗੀ ਇਹਨਾਂ ਦੇ ਤੇ ਮੋਟਰਸਾਈਕਲ ਵੀ ਇਹਨਾਂ ਕੋਲ ਚਲਾ ਰਹੇ ਸੀ ਸਾਰਾ ਖੂਨ ਨਾਲ ਕੋਟ ਭਰ ਗਿਆ ਇਹਨਾਂ ਦਾ ਕਿੰਨੇ ਕੇਸ ਹੈ ਏਜ ਹੋਊਗੀ 50 60 ਸਾਲ ਦੀ ਇਹਨਾਂ ਦੀ ਜੀ ਕਿੰਨੀ ਕੁ ਜਿਹੜੀ ਸੱਟ ਲੱਗੀ ਕਿੰਨੀ ਕੁ ਸੱਟ ਇੱਥੋਂ ਤੋਂ ਲੈ ਕੇ ਗਲੇ ਤੱਕਰ ਜਾਨੀ ਕਿ ਬੋਲੇ ਤੱਕਰ ਭਟਿਆ ਗਿਆ ਇਹਨਾਂ ਦੇ ਘੜ ਤੋਂ ਘਟਾਂ ਕੇ 20 25 ਟਾਂਕੇ ਦਾ ਆਰਾਮ ਨਾਲ ਲੱਗਣਾ ਜੀ ਇਹਨਾਂ ਦੇ ਹਾਂਜੀ ਸਰ ਦਾ ਕੀ ਕਹਿਣਾ ਉਹ ਮੈਨੂੰ ਪੁੱਛ ਰਹੇ ਸੀਗੇ ਵੀ ਤੁਸੀਂ ਕਿੱਥੋਂ ਆਏ ਮੈਂ ਕਿਹਾ ਮੈਂ ਚਾਹਲਾ ਤੋਂ ਆਇਆ ਨਾਂ ਲੈ ਕੇ ਆਇਆ ਜੀ ਇਹਨਾਂ ਨੂੰ ਤੇ ਘੜ ਤੋਂ ਘਟ 20 25 ਟਾਂਕਿਆਂ ਦਾ ਕੇਸ ਹੈ ਜੀ ਕਿੰਨੇ ਕ ਬਜ ਦੀ ਘਟਨਾ ਹੈ ਇਹ ਇਹ ਹੁਣੇ 10 ਮਿੰਟ ਪਹਿਲਾਂ ਦੀ ਘਟਨਾ ਜੀ ਇਹ 10 ਮਿੰਟ ਪਹਿਲਾਂ ਖੜੇ ਸੀਗੇ ਮੈਂ ਜਾਨਵਰ ਛੱਡੇ ਹੋਏ ਸੀਗੇ ਬਾਹਰ ਮੁਰਗੇ ਤੇ ਉੱਥੋਂ ਮੈਂ ਇਹਨਾਂ ਨੂੰ ਲੈ ਕੇ ਆਇਆ ਇਹਨਾਂ ਦੇ ਘਰ ਦੇਆਂ ਨੂੰ ਤੁਸੀਂ ਇਤਲਾ ਕਰਤੀ ਨਹੀਂ ਘਰ ਦੇਆਂ ਨੂੰ ਨਹੀਂ ਇਹਨਾਂ ਨੂੰ ਦੱਸਿਆ ਨਹੀਂ ਪਤਾ ਨਹੀਂ ਕੋਈ ਜੀ ਸਰ ਅੱਜ ਜੀ ਵੀ ਬਸੰਤ ਪੱਜਮੀ ਆ ਚਾਈਨਾ ਡੋਰੂ ਲੈ ਕੇ ਕੇਸ ਆਇਨੇ ਸਰ ਹੁਣੇ ਰੀਸੈਂਟਲੀ ਆਇਆ ਬਤਨਾਂ ਨਾਮ ਗੁਪਤਪ੍ਰੀ ਸਿੰਘ ਹੈ ਸਰ ਲੋਕ ਗੱਜਨ ਸਿੰਘ ਇਹ ਮੇਰੇ ਇੰਡੇ ਦੇ ਕੋਲ ਪਿੰਡ ਹੈਗਾ ਟੋਲਾ ਬਾਜਰਾ ਇਹ ਉਂਟਰ ਦੇ ਹੈਗੇ ਆ ਸਲੀਕ ਇਹ ਭਾਈ ਸਾਹਿਬ ਮੋਰਿੰਡੇ ਤੋਂ ਲੁਧਿਆਣੇ ਜਾ ਰਹੇ ਸੀਗੇ ਤੇ ਵਾਪਸੀ ਵੇਲੇ ਚੈਨਾ ਦੇ ਕੋਲ ਨਾਲ ਡੋਰ ਨਾਲ ਸੱਟ ਲੱਗੀ ਹੈ ਕਿੰਨਾ ਕੀ ਜ਼ਰੂਰ ਹੈ ਜਿੰਨੀ ਸਭ ਸੀ ਕਾਫੀ ਡੀਪ ਸੀਗੀ ਸਟਿਚ ਲਗਾ ਲਿਆ ਬਾਕੀ ਅੰਡਰ ਆਬਜ਼ਰਵੇਸ਼ਨ ਹੈ ਉਹ ਆ ਵੀ ਤੇ ਲਿਖਿਆ ਜਿਹੜਾ ਆਇਆ ਰਿਹਾ ਜੁਨਾ ਨੱਕ ਤੋਂ ਲੈ ਕੇ ਗਲਤ ਤੱਕ ਪੂਰਾ ਇੱਕ ਕੱਟ ਸੀਗਾ ਕਿੰਨੇ ਡਾਂਕੇ ਲੱਗੇ ਨੇ ਸੋ

ਹਲੇ ਤਾ ਆਬਜ਼ਰਵੇਸ਼ਨ ਚ ਰੱਖਿਆ ਜਿਦ ਤੱਕ ਠੀਕ ਰਹੇ ਫਿਰ ਇੱਥੇ ਰੱਖ ਲਵਾਂਗਾ ਫਿਰ ਇਹਨਾਂ ਨੇ